ਜਿਹੜੀਆਂ ਮੇਰੀਆਂ ਭੈਣਾਂ ਬੈਸਟ ਬਿਊਟੀ ਸਰਵਿਸਿਜ਼ ਚਾਹੁੰਦੀਆਂ ਹਨ ਔਰ ਚਾਹੁੰਦੀਆਂ ਆ ਕਿ ਬੈਸਟ ਸੈਲੂਨ ਹੋਵੇ ਜਿੱਥੇ ਉਹਨਾਂ ਦੀ ਲੁੱਕ ਜਿਹੜੀ ਹੈ ਐਲੀਗੈਂਟ ਨਿਕਲ ਕੇ ਆਵੇ, ਉਹਨਾਂ ਦੀ ਲੁੱਕ ਨੂੰ ਹਰ ਕੋਈ ਪਿਆਰ ਕਰੇ, ਤਾਂ ਉਹਨਾਂ ਲਈ ਇੱਕ ਬੈਸਟ ਚੁਆਇਸ ਹੋਣ ਵਾਲੀ ਹੈ ਲਵ ਲੁੱਕਸ। ਇੱਥੇ ਜਗ੍ਹਾ ਤੇ ਆਪਾਂ ਬੱਚਿਆਂ ਨੂੰ ਜਿਹੜਾ ਪ੍ਰੈਕਟੀਕਲ ਵੀ ਕਰਾਉਂਦੇ, ਥਿਊਰੀ ਵੀ ਕਰਾਉਂਦੇ ਆ।
ਹਾਂਜੀ ਹਾਂਜੀ ਭਾਜੀ।
ਅੱਛਾ, ਜ਼ਿਆਦਾ ਫੋਕਸ ਪ੍ਰੈਕਟੀਕਲ ਤੇ ਰਹਿੰਦਾ ਕਿ ਥਿਊਰੀ ਤੇ ਰਹਿੰਦਾ?
ਦੋਨਾਂ ਤੇ ਭਾਜੀ, ਵੈਸੇ ਮੋਸਟਲੀ ਆਪਾਂ ਪ੍ਰੈਕਟੀਕਲ ਤੇ ਜ਼ਿਆਦਾ ਜ਼ੋਰ ਦਿੰਦੇ ਹਾਂ। ਪ੍ਰੈਕਟੀਕਲੀ ਜੇ ਕੰਮ ਹੋਊਗਾ ਤਾਂ ਹੀ ਅਗਲੇ ਦੇ ਕੁਛ ਪੱਲੇ ਪਊਗਾ।
ਠੀਕ ਹੈ
Hydrafacial ਅਵੇਲੇਬਲ ਹੈ, ਠੀਕ ਹੈ।
ਜੀ। ਅੱਛਾ, ਮੈਂ ਮਾਰਕੀਟ ਦੀ ਗੱਲ ਕਰੀਏ, Hydrafacial ਜਿਹੜਾ ਹੈ ਉਹ ਤਿੰਨ ਹਜ਼ਾਰ ਪੈਂਤੀ ਸੌ ਤੋਂ ਸ਼ੁਰੂ ਹੁੰਦਾ, ਆਪਣੇ ਕਿੰਨੇ ਕੁ ਚ ਹੋ ਜਾਂਦਾ ਜੀ?
ਹਾਂਜੀ, ਸਾਡੇ ਟੂ ਥਾਊਸੈਂਡ ਹੈ ਔਰ ਉਹਦੇ ਵਿੱਚ ਵੀ ਅਸੀਂ ਮਤਲਬ ਕਿ ਆਫਰ ਲਗਾਏ ਹੋਏ ਆ ਉਹ ਫਿਫਟੀਨ, ਹਾਂਜੀ, ਫਿਫਟੀਨ ਹੰਡਰਡ,
ਹੂੰ ਕਰਵਾ ਚੌਥ ਕਰਕੇ? ਲਓ ਜੀ, ਜਿਹੜੀਆਂ ਭੈਣਾਂ ਕਰਵਾ ਚੌਥ ਤੇ Hydrafacial ਕਰਾਉਣਾ ਚਾਹੁੰਦੀਆਂ, ਉਹ ਲਵ ਲੁੱਕਸ ਦੇ ਆ ਕੇ ਸਿਰਫ ਤੇ ਸਿਰਫ ਕਿੰਨੇ ਰੁਪਏ ਚ?
fifteen hundred,
ਪੰਦਰਾਂ ਸੌ ਚ। ਮੈਡਮ ਦਾ ਪੰਦਰਾਂ ਸੌ, ਮੇਰਾ ਪੰਦਰਾਂ ਸੌ, ਤੁਸੀਂ ਪੰਦਰਾਂ ਸੌ ਚ ਆ ਕੇ Hydrafacial ਕਰਾ ਸਕਦੇ ਹੋ। ਅੱਛਾ, ਕੱਲਾ ਬੱਚਾ ਜੇ ਸਿੰਗਲ ਨੇਲ ਆਰਟ ਦਾ ਕੋਰਸ ਲੈਣਾ ਚਾਹੁੰਦਾ ਤਾਂ ਲੈ ਸਕਦਾ?
ਹਾਂਜੀ ਸਰ, ਬਿਲਕੁਲ। ਰੀਸੈਂਟ ਸਾਡੇ ਆਫਰ ਪ੍ਰਾਈਸ ਚੱਲ ਰਿਹਾ, ਏਟੀਨ ਥਾਊਸੈਂਡ ਤੋਂ ਸਟਾਰਟਿੰਗ ਆ ਅਤੇ ਕੋਈ ਵੀ ਸਟੂਡੈਂਟ ਆ ਕੇ।
ਹੂੰ ਹੂੰ ਅਠਾਰਾਂ ਚੋਂ ਵੀ ਡਿਸਕਾਊਂਟ ਮਿਲੂਗਾ ਕਿ ਅਠਾਰਾਂ ਤੋਂ ਬਾਅਦ ਵਧੂਗੇ?
ਨਹੀਂ ਸਰ, ਏਟੀਨ ਥਾਊਸੈਂਡ ਡਿਸਕਾਊਂਟ price ਆ, ਵੈਸੇ ਮਾਰਕੀਟ 'ਚ ਇਸ ਤੋਂ ਅਬਵ ਹੀ ਚੱਲ ਰਿਹਾ।
ਓਕੇ। ਪਹਿਲਾਂ ਮੰਨ ਲਓ ਸਪੈਸੀਫਿਕਲੀ ਸਕਿਨ ਦਾ ਕੋਰਸ ਕਰਨਾ, ਉਹਦੇ ਕੀ ਚਾਰਜੇਸ?
forty thousand, twenty thousand.
discount ਕਰਕੇ? Discount ਕਰ ਰਹੇ ਹੋ ਹੁਣ ਸੀਜ਼ਨ ਕਰਕੇ, ਤਿਉਹਾਰਾਂ ਦਾ ਸੀਜ਼ਨ ਹੈ।
ਹਾਂਜੀ, ਬਿਲ ਹਾਂਜੀ
ਅੱਛਾ, ਕੱਲਾ ਸਕਿਨ ਦਾ ਕੋਰਸ ਤਾਂ ਚਲੋ ਕਿਸ ਨੇ ਕਰ ਲਿਆ ਮੰਨ ਲਓ, ਉਹਦੇ ਵੀਹ ਹਜ਼ਾਰ ਕਰ ਦਿੱਤੇ।
ਹਾਂਜੀ ਹਾਂਜੀ।
ਜੇ ਕੋਈ ਚਾਹੁੰਦਾ ਕਿ ਮੈਂ ਫੁੱਲ ਕੋਰਸ ਕਰਨਾ, ਸਾਰੇ ਹੀ ਕੋਰਸ ਕਰਨੇ, ਉਹਦੇ ਚਾਰਜੇਸ ਕਿੰਨੇ ਆ?
ਅਗਰ ਤੁਸੀਂ ਉਹਨਾਂ ਨੇ ਫੁੱਲ ਕੋਰਸ ਕਰਨਾ ਹੈ ਤਾਂ ਡਿਸਕਾਊਂਟ ਲਗਾ ਕੇ ਅਸੀਂ ਏਟੀ ਥਾਊਸੈਂਡ ਦੇ ਰਹੇ ਹਾਂ ਉਹਨਾਂ ਨੂੰ।
ਵਿਦ ਡਿਸਕਾਊਂਟ ਅੱਸੀ ਹਜ਼ਾਰ ਚ ਤੁਸੀਂ ਫੁੱਲ ਕੋਰਸ ਕਰ ਸਕਦੇ ਹੋ।
ਹਾਂਜੀ, ਸਕਿਨ, ਹੇਅਰ, ਹਾਂਜੀ।
ਤੁਹਾਨੂੰ ਇਹਨਾਂ ਦਾ ਸਿਖਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ ਜੀ?
ਸਰ, ਇਹਨਾਂ ਦਾ ਵੇ ਬਹੁਤ ਵਧੀਆ ਜੀ, ਵੈਲ ਐਜੂਕੇਟਡ ਸਟਾਫ ਆ ਔਰ ਵੈਲ ਐਕਸਪੀਰੀਅੰਸ ਦੇ ਨਾਲ ਮਤਲਬ ਥਿਊਰੀ ਵੀ ਪ੍ਰੋਵਾਈਡ ਕਰਦੇ ਆ ਔਰ ਡੇਲੀ ਪ੍ਰੈਕਟੀਕਲ ਪ੍ਰੋਵਾਈਡ ਕਰਦੇ।
ਕੋਆਪਰੇਟਿਵ ਨੇ?
ਬਹੁਤ ਕੋਆਪਰੇਟਿਵ ਸਟਾਫ ਹੈ ਜੀ।
ਜੇ ਤੁਹਾਨੂੰ ਕੋਈ ਡਾਊਟ ਹੁੰਦਾ ਤਾਂ ਕਲੀਅਰ ਕਰਦੇ ਆ?
ਹਾਂਜੀ ਸਰ।
ਇਹ ਪੈਡੀਕਿਉਰ ਹੋ ਰਿਹਾ ਹੈ, ਠੀਕ ਹੈ।
ਜੀ ਜੀ।
ਮਾਰਕੀਟ 'ਚ ਇਹਦਾ ਪ੍ਰਾਈਸ ਫਿਫਟੀਨ ਹੰਡਰਡ ਹੈ ਔਰ ਹਾਂਜੀ, ਫਿਫਟੀਨ ਹੰਡਰਡ ਔਰ ਇੱਥੇ ਹੈ ਥਾਊਸੈਂਡ, ਠੀਕ ਹੈ।
ਜੇ ਸਰਵਿਸ ਹੈ ਕੋਈ ਲੈਂਦਾ ਬਾਹਰੋਂ, ਠੀਕ ਹੈ ਜੀ।
ਆਫਰ ਲਗਾਈ ਹੋਈ ਹੈ।
ਹੂੰ ਪਰ ਮੇਰੇ ਖਿਆਲ ਮੈਡਮ ਤੁਸੀਂ ਝੂਠ ਬੋਲਤਾ, ਮਾਰਕੀਟ 'ਚ ਪਤਾ ਕਰੀਏ ਦੋ ਹਜ਼ਾਰ ਰੇਟ ਚੱਲਦਾ।
ਹਾਂਜੀ, ਮਤਲਬ ਕਿ ਟੂ ਥਾਊਸੈਂਡ ਤੋਂ ਅਬਵ ਵੀ ਹੈ, ਵੈਸੇ ਸਾਡੇ ਇੱਥੇ ਵਨ ਥਾਊਸੈਂਡ ਹੈ।
ਹੂੰ ਹੂੰ ਤੁਸੀਂ ਇੱਕ ਹਜ਼ਾਰ ਕਰਵਾ ਚੌਥ ਕਰਕੇ ਤੇ ਤਿਉਹਾਰਾਂ ਦੇ ਸੀਜ਼ਨ ਕਰਕੇ ਕਰਤਾ।
ਹਾਂਜੀ
ਦੇਖੋ ਵੀ ਜੇ ਕਿੱਦਾਂ ਨਜ਼ਾਰੇ ਦਿਖਾ ਦਿਓ ਸਾਡੀਆਂ ਭੈਣਾਂ ਨੂੰ। ਕਰੀਨਾ ਕਪੂਰ ਦੇ ਤਾਂ ਤੇ ਨਹੁੰ ਨਾ ਐਨ ਸੋਹਣੇ ਸੋਹਣੇ ਜਿਹੇ ਉੱਧਰ ਤੇ ਬਣਾ ਦਿੰਦੇ ਆ।
ਹਾਂਜੀ ਹਾਂਜੀ ਬਿਲਕੁਲ ਸਰ, ਕਰੀਨਾ ਕਪੂਰ ਜੋ ਕਟਰੀਨਾ ਕੈਫ, ਪ੍ਰੀਟੀ ਜ਼ਿੰਟਾ, ਜੋ ਮਰਜ਼ੀ ਤੁਸੀਂ ਲੈ ਆਓ, ਸਭ ਇੱਥੇ ਮਿਲੂਗਾ ਤੁਹਾਨੂੰ ਅਵੇਲੇਬਲ ਆ।
ਕਟਰੀਨਾ ਕੈਫ, ਕਿਆਰਾ ਅਡਵਾਨੀ, ਹੂੰ ਪ੍ਰੀਤੀ ਜ਼ਿੰਟਾ ਵਰਗੇ ਡਿੰਪਲ ਤਾਂ ਤੁਹਾਡੇ, ਮੈਂ ਨੌਹਾਂ ਦੀ ਗੱਲ ਕਰਦਾ।
ਹਾਂਜੀ ਹਾਂਜੀ, ਨੇਲ ਵੀ ਸਾਨੂੰ ਤੁਹਾਨੂੰ ਬਿਲਕੁਲ ਮਿਲੂਗੇ ਉਸੇ ਤਰ੍ਹਾਂ ਦੇ।
ਹੂੰ ਆਈਲੈਸ਼ਸ।
ਹਾਂਜੀ, ਆਈ ਲੈਸ਼ਿਸ ਐਕਸਟੈਂਸ਼ਨ ਦੇ ਕੋਰਸਿਸ ਵੀ ਸਾਡੇ ਕੋਲ ਸਟਾਰਟ ਹੈ ਇੱਥੇ, ਬੇਸਿਕ ਟੂ ਐਡਵਾਂਸ ਤੇ ਅਤੇ ਉਹ ਵੀ ਸਟੂਡੈਂਟਸ ਕਦੋਂ ਵੀ ਇੱਥੋਂ ਸਟਾਰਟ ਕਰ ਸਕਦੇ ਆ।
ਅੱਛਾ ਜੀ। ਜੇ ਕਿਸ ਨੇ ਹੇਅਰ ਦਾ ਕੇ ਆਪਣਾ ਸਟਾਈਲ ਬਣਾਉਣਾ ਹੈ, ਨਵਾਂ ਸਟਾਈਲ ਲੈਣਾ, ਟਰਾਂਸਫੋਰਮੇਸ਼ਨ ਕਰਾਉਣੀ ਹੈ ਵਾਲਾਂ ਦੀ ਵੀ, ਉਹਦੇ ਤੇ ਵੀ ਕੋਈ ਡਿਸਕਾਊਂਟ ਹੈ?
ਹਾਂਜੀ ਹਾਂਜੀ, ਬਿਲਕੁਲ।
ਕਿੰਨਾ? ਇੱਥੇ ਵੀ ਤੀਹ ਪਰਸੈਂਟ ਹੈਗਾ?
ਹਾਂਜੀ ਹਾਂਜੀ।
ਦਿਲ ਖੋਲ ਕੇ ਡਿਸਕਾਊਂਟ ਦੇ ਰਹੇ ਆ ਤੁਸੀਂ। ਮਤਲਬ ਪਹਿਲਾਂ ਹੀ ਇਹਨਾਂ ਦੇ ਪ੍ਰਾਈਸ ਨੋਮੀਨਲ ਹੈ, ਤੁਸੀਂ ਇੱਥੇ ਆਓਗੇ ਪ੍ਰਾਈਸ ਨੋਮੀਨਲ ਹੈ। ਜਿਵੇਂ ਇਹਨਾਂ ਨੇ ਕਿਹਾ ਕਿ Hydrafacial ਅਸੀਂ ਸਿਰਫ ਦੋ ਹਜ਼ਾਰ ਚ ਕਰਦੇ ਹਾਂ, ਪ੍ਰਾਈਸ ਪਹਿਲਾਂ ਹੀ ਜੈਨੂਅਨ ਹੈ, ਬਾਕੀਆਂ ਨਾਲੋਂ ਤੁਸੀਂ ਕੰਪੇਅਰ ਕਰੋਗੇ ਬਹੁਤ ਸਸਤਾ ਹੈ, ਨੋਮੀਨਲ ਹੈ, ਅਫੋਰਡੇਬਲ ਹੈ, ਰੇਂਜ ਚ ਆਉਂਦਾ, ਪਰ ਉਹਦੇ ਉੱਤੇ ਵੀ ਇਹਨਾਂ ਨੇ ਕਰਵਾ ਚੌਥ ਕਰਕੇ, ਤਿਉਹਾਰਾਂ ਕਰਕੇ ਡਿਸਕਾਊਂਟ ਲਾਤਾ।
ਜੇਕਰ ਤੁਸੀਂ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਹੋ, ਹੇਅਰ ਸਟਾਈਲਿਸਟ ਬਣਨਾ ਚਾਹੁੰਦੇ ਹੋ, ਕਹਿੰਦੇ ਤੁਹਾਡੇ ਹੱਥ ਵਿੱਚ ਅਜਿਹਾ ਹੁਨਰ ਦਵਾਂਗੇ ਕਿ ਤੁਹਾਡੇ ਰਿਸ਼ਤੇਦਾਰ ਵੀ ਕਹਿਣਗੇ ਕਮਾਲ ਹੋ ਗਈ, ਕੱਲੀਆਂ ਪੜ੍ਹਾਵਾਂਗੇ ਨਹੀਂ ਤੁਹਾਨੂੰ ਬੁੱਕਸ। ਸਾਥੀਓ, ਜਿਹੜੀਆਂ ਮੇਰੀਆਂ ਭੈਣਾਂ ਨਵਾਂ ਸ਼ਹਿਰ ਦੇ ਏਰੀਏ ਵਿੱਚ ਬੈਸਟ ਬਿਊਟੀ ਸਰਵਿਸਿਜ਼ ਚਾਹੁੰਦੀਆਂ, ਜਿਹੜੀਆਂ ਭੈਣਾਂ ਹਾਲੇ ਵੀ ਇੱਕ ਬੈਸਟ ਸੈਲੂਨ ਦੀ ਭਾਲ ਵਿੱਚ ਆ, ਉਹਨਾਂ ਲਈ ਇੱਕ ਬੈਸਟ ਚੁਆਇਸ ਹੋਣ ਵਾਲੀ ਹੈ ਲਵ ਲੁੱਕਸ। ਸਾਥੀਓ, ਲਵ ਲੁੱਕਸ। ਸਾਥੀਓ, ਸਤਿ ਸ਼੍ਰੀ ਅਕਾਲ। ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਿਹੜੀਆਂ ਮੇਰੀਆਂ ਭੈਣਾਂ ਬੈਸਟ ਬਿਊਟੀ ਸਰਵਿਸਿਜ਼ ਚਾਹੁੰਦੀਆਂ ਹਨ ਔਰ ਚਾਹੁੰਦੀਆਂ ਆ ਕਿ ਬੈਸਟ ਸੈਲੂਨ ਹੋਵੇ ਜਿੱਥੇ ਉਹਨਾਂ ਦੀ ਲੁੱਕ ਜਿਹੜੀ ਹੈ ਐਲੀਗੈਂਟ ਨਿਕਲ ਕੇ ਆਵੇ, ਉਹਨਾਂ ਦੀ ਲੁੱਕ ਨੂੰ ਹਰ ਕੋਈ ਪਿਆਰ ਕਰੇ, ਤਾਂ ਉਹਨਾਂ ਲਈ ਇੱਕ ਬੈਸਟ ਚੁਆਇਸ ਹੋਣ ਵਾਲੀ ਹੈ ਲਵ ਲੁੱਕਸ। ਔਰ ਨਾਲ ਦੀ ਨਾਲ ਜਿਹੜੇ ਮੇਰੇ ਨਿੱਕੇ ਭੈਣ ਭਰਾ ਚਾਹੁੰਦੇ ਆ ਕਿ ਬੈਸਟ ਅਕੈਡਮੀ ਕੋਈ ਉਹਨਾਂ ਨੂੰ ਮਿਲੇ ਜਿਹੜੀ ਉਹਨਾਂ ਨੂੰ ਅੱਛਾ ਹੇਅਰ ਸਟਾਈਲਿਸਟ ਬਣਾ ਦੇਵੇ, ਮੇਕਅਪ ਆਰਟਿਸਟ ਬਣਾ ਦੇਵੇ, ਨੇਲ ਆਰਟਿਸਟ ਬਣਾ ਦੇਵੇ, ਉਹਨਾਂ ਲਈ ਬਹੁਤ ਵਧੀਆ ਚੁਆਇਸ ਆ ਲਵ ਲੁੱਕਸ। ਆਪਾਂ ਇੱਕ ਵਾਰੀ ਐਡਰੈਸ ਕਨਫਰਮ ਕਰਵਾ ਦਈਏ, ਉਸ ਤੋਂ ਬਾਅਦ ਵੀਡੀਓ ਤੁਹਾਨੂੰ ਪੂਰੀ ਦਿਖਾ ਦੇਣੀ ਆ। ਜਦੋਂ ਤੁਸੀਂ ਨਹਿਰੂ ਗੇਟ ਤੋਂ ਜਾਂ ਰਾਹੋਂ ਰੋਡ ਤੋਂ ਰੇਲਵੇ ਰੋਡ ਆਉਂਦੇ ਹੋ ਤਾਂ ਐਸ ਬੀ ਆਈ ਬੈਂਕ ਦੇ ਬਿਲਕੁਲ ਸਾਹਮਣੇ ਫਸਟ ਫਲੋਰ ਤੇ ਆ ਜੀ ਲਵ ਲੁੱਕਸ। ਔਰ ਆਪਾਂ ਚੱਲ ਕੇ ਹੁਣ ਲਵ ਲੁੱਕਸ ਬਾਰੇ ਨਾਲ ਗੱਲਬਾਤ ਕਰਦੇ ਆ ਕਿ ਤੁਹਾਡੇ ਲਈ ਇਹ ਕੋਰਸ ਕਿਵੇਂ ਲਵਲੀ ਲਵਲੀ ਹੋ ਸਕਦਾ ਤੇ ਭੈਣਾਂ ਲਈ ਐਕਸਪੀਰੀਅੰਸ ਕਿਵੇਂ ਲਵਲੀ ਲਵਲੀ ਹੋ ਸਕਦਾ। ਸਾਥੀਓ, ਫਸਟ ਫਲੋਰ ਤੇ ਆ ਜੀ ਲਵ ਲੁੱਕਸ ਦਾ ਸੈਲੂਨ ਸੈਕਸ਼ਨ, ਜਿੱਥੇ ਭੈਣਾਂ ਨੂੰ ਹੇਅਰ, ਮੇਕਅਪ, ਪੈਡੀਕਿਉਰ, ਮੈਨੀਕਿਉਰ ਅਤੇ ਨੇਲਸ ਦੀਆਂ ਸਰਵਿਸਿਜ਼ ਦਿੱਤੀਆਂ ਜਾਂਦੀਆਂ। ਤੁਸੀਂ ਇੱਕ ਵਾਰੀ ਐਂਬੀਐਂਸ ਚੈੱਕ ਕਰ ਲਓ, ਦਿਖਾ ਦਿਓ ਜੀ। ਲੇਕਿਨ ਇਹਨਾਂ ਨੇ ਜਿਹੜਾ ਦੂਜਾ ਸੈਕਸ਼ਨ ਹੈ ਸੈਕੰਡ ਫਲੋਰ ਤੇ, ਉਹ ਅਕੈਡਮਿਕ ਲਈ ਰੱਖਿਆ ਹੋਇਆ। ਆਪਾਂ ਪਹਿਲਾਂ ਉੱਥੇ ਚੱਲਦੇ ਹਾਂ ਔਰ ਦੇਖਦੇ ਹਾਂ ਕਿ ਕਿਵੇਂ ਇਹ ਬੱਚਿਆਂ ਨੂੰ ਕਲਾਸਿਸ ਦਿੰਦੇ ਆ ਤੇ ਕੀ ਕੀ ਡਿਸਕਾਊਂਟ ਜਿਹੜਾ ਇਸ ਸਮੇਂ ਅਕੈਡਮਿਕ ਸੈਕਸ਼ਨ ਵਿੱਚ ਚੱਲ ਰਿਹਾ ਜੀ। ਸਾਥੀਓ, ਤੁਹਾਨੂੰ ਸੈਲੂਨ ਦਿਖਾਤਾ ਜੋ ਫਰਸਟ ਫਲੋਰ ਤੇ, ਹੁਣ ਆਪਾਂ ਸੈਕੰਡ ਫਲੋਰ ਤੇ ਜਾ ਰਹੇ ਹਾਂ ਜਿੱਥੇ ਅਕੈਡਮਿਕ ਸੈਕਸ਼ਨ ਹੈ, ਕਲਾਸਿਸ ਚੱਲ ਰਹੀਆਂ। ਬੰਟੀ ਭਾਜੀ ਸਾਡੇ ਨਾਲ ਨੇ ਜੋ ਇੱਥੋਂ ਦੇ ਹੇਅਰ ਸਟਾਈਲਿਸਟ ਨੇ। ਬੰਟੀ ਜੀ, ਇੱਕ ਵਾਰੀ ਦੱਸ ਦਿਓ ਤੇ ਕਿਹੜੀਆਂ-ਕਿਹੜੀਆਂ ਕਲਾਸਿਸ ਜਿਹੜੀਆਂ ਤੁਸੀਂ ਚਲਾ ਰਹੇ ਹੋ, ਬੱਚਿਆਂ ਨੂੰ ਕਿਹੜੀਆਂ-ਕਿਹੜੀਆਂ ਕਲਾਸਿਸ ਉੱਤੇ ਦਿੰਦੇ ਆ?
ਭਾਜੀ, ਆਪਾਂ ਹੇਅਰ, ਨੇਲ, ਸਕਿਨ ਔਰ ਮੇਕਅਪ ਚਾਰੋਂ ਦੇ ਆਪਾਂ ਪ੍ਰੈਕਟੀਕਲ ਪਲੱਸ ਥਿਉਰੀ ਆਪਾਂ ਉੱਪਰ ਦਿੰਦੇ ਆ। ਇਹ ਆਪਣਾ ਅਕੈਡਮਿਕ ਸੈਕਸ਼ਨ ਆ ਥਰਡ ਫਲੋਰ ਤੇ।
ਅੱਛਾ, ਮਤਲਬ ਬੇਸਿਕ ਜੇ ਆਪਾਂ ਕੋਰਸਸ ਦੀ ਗੱਲ ਕਰੀਏ, ਇੱਕੋ ਇੱਕੋ ਕੋਰਸ 'ਚ ਸਾਰੀਆਂ ਤੁਸੀਂ ਕਲਾਸਿਸ ਦੇ ਦਿੰਦੇ ਆ ਕਿ ਅਲੱਗ-ਅਲੱਗ ਕੋਰਸ ਵੀ ਹੈਗੇ ਆ?
ਹਾਂਜੀ। ਨਹੀਂ ਭਾਜੀ, ਪਹਿਲਾਂ ਆਪਾਂ ਬੇਸਿਕ ਸਟਾਰਟ ਕਰਾਉਂਦੇ ਆ ਸਾਰਿਆਂ ਦਾ, ਫਿਰ ਆਪਾਂ ਐਡਵਾਂਸ ਸਟਾਰਟ ਕਰਦੇ ਆ। ਪਹਿਲਾਂ ਡੇਢ ਮੰਥ ਬੇਸਿਕ ਬੇਸਿਕ ਦਾ ਹੁੰਦਾ ਤੇ ਅਗਲਾ ਜਿਹੜਾ ਡੇਢ ਮੰਥ ਆ ਉਹ ਤੁਹਾਡਾ ਐਡਵਾਂਸ ਦਾ ਹੁੰਦਾ।
ਪਹਿਲੇ ਡੇਢ ਚ ਬੇਸਿਕ, ਫਿਰ ਅਗਲਾ ਡੇਢ ਮੰਥ ਜਿਹੜਾ ਆ, ਮਤਲਬ ਤਿੰਨ ਮੰਥ ਦਾ ਕੋਰਸ ਦਾ ਡਿਊਰੇਸ਼ਨ ਦੀ ਗੱਲ ਕਰੀਏ।
ਹਾਂਜੀ, ਮੰਥ, ਹਾਂਜੀ ਹਾਂਜੀ ਤਾਂ ਤਿੰਨ ਮੰਥ ਦਾ ਕੋਰਸ ਹੁੰਦਾ, ਹਾਂਜੀ।
ਤੇ ਇੱਥੇ ਜਗ੍ਹਾ ਤੇ ਆਪਾਂ ਬੱਚਿਆਂ ਨੂੰ ਜਿਹੜਾ ਪ੍ਰੈਕਟੀਕਲ ਵੀ ਕਰਾਉਂਦੇ, ਥਿਊਰੀ ਵੀ ਕਰਾਉਂਦੇ ਆ।
ਹਾਂਜੀ ਹਾਂਜੀ ਭਾਜੀ।
ਅੱਛਾ, ਜ਼ਿਆਦਾ ਫੋਕਸ ਪ੍ਰੈਕਟੀਕਲ ਤੇ ਰਹਿੰਦਾ ਕਿ ਥਿਊਰੀ ਤੇ ਰਹਿੰਦਾ?
ਦੋਨਾਂ ਤੇ ਭਾਜੀ, ਵੈਸੇ ਮੋਸਟਲੀ ਆਪਾਂ ਪ੍ਰੈਕਟੀਕਲ ਤੇ ਜ਼ਿਆਦਾ ਜ਼ੋਰ ਦਿੰਦੇ ਆ। ਪ੍ਰੈਕਟੀਕਲੀ ਜੇ ਕੰਮ ਹੋਊਗਾ ਤਾਂ ਹੀ ਅਗਲੇ ਦੇ ਕੁਛ ਪੱਲੇ ਪਊਗਾ।
ਠੀਕ ਹੈ ਜੀ। ਅੱਛਾ, ਨੇਲਸ ਦਾ ਜਿਹੜਾ ਨੇਲਸ ਆਰਟ ਦਾ ਸੈਗਮੈਂਟ ਉਹ ਥੱਲੇ ਆ?
ਹਾਂਜੀ ਹਾਂਜੀ, ਨੇਲਸ ਦਾ ਥੱਲੇ।
ਜੇ ਕਿਸੇ ਨੇ ਮਤਲਬ ਸਲੂਨ 'ਚ ਸਰਵਿਸ ਲੈਣ ਆਣੀ ਹੈ ਤਾਂ ਉਹ ਵੀ ਥੱਲੇ, ਜੇ ਅਕੈਡਮਿਕ ਵਾਲੇ ਉਹਨਾਂ ਨੇ ਪ੍ਰੈਕਟਿਸ ਕਰਨੀ ਉਹ ਵੀ ਥੱਲੇ।
ਹਾਂਜੀ ਵੀ ਹਾਂਜੀ ਹਾਂਜੀ, ਉਹ ਵੀ ਸੈਕਿੰਡ ਫਲੋਰ 'ਤੇ।
ਤੇ ਆਪਾਂ ਇੱਕ ਵਾਰੀ ਕੈਮਰੇ ਤੇ ਨਿਗਾਹ ਨਾਲ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਨੂੰ ਦਿਖਾ ਦਿੰਦਾ ਕਲਾਸ ਕਿਹੜੀ ਚੱਲ ਰਹੀ ਹੈ।
ਹਾਂਜੀ ਹਾਂਜੀ, ਆ ਜਾਓ ਭਾਜੀ।
ਕਿਸੇ ਨੇ ਚੇਂਜ ਨਹੀਂ ਕਰਨਾ।
ਤਾਂ ਬੰਟੀ ਜੀ ਤੋਂ ਬਾਅਦ ਮੈਮ ਅਮਨਪ੍ਰੀਤ ਕੌਰ ਸਾਡੇ ਨਾਲ ਨੇ। ਮੈਮ, ਤੁਸੀਂ ਅੰਦਰ ਕਲਾਸ ਦੇ ਰਹੇ ਸੀ, ਕਿਹੜੀ ਕਲਾਸ ਦੇ ਰਹੇ ਸੀ?
ਮੈਂ ਸਕਿਨ ਦੀ ਕਲਾਸ ਦੇ ਕੇ ਆਈ।
ਅੱਛਾ, ਜੇ ਸਕਿਨ ਦੀ ਕਲਾਸ ਦੀ ਗੱਲ ਕਰੀਏ, ਬੱਚਿਆਂ ਨੂੰ ਜਦੋਂ ਕੋਈ ਡਾਊਟ ਹੁੰਦਾ ਹੈ ਜੀ, ਉਹ ਕਲੀਅਰ ਕਰਦੇ ਹੋ?
ਹਾਂਜੀ, ਬਿਲਕੁਲ।
ਅੱਛਾ, ਕਿਹਾ ਜਾਂਦਾ ਫੇਸ ਟੋਨ, ਸਕਿਨ ਟੋਨ ਅਲੱਗ-ਅਲੱਗ ਹੁੰਦੀ ਹੈ, ਇਦਾਂ ਦੀ ਕੁਐਰੀਜ਼ ਲੈ ਕੇ ਬੱਚੇ ਆਉਂਦੇ ਅੱਗੇ?
ਹਾਂਜੀ। ਹਾਂਜੀ।
ਤੇ ਮੇਕਅਪ ਕਿੱਟ ਜਿਹੜੀ ਹੁੰਦੀ ਹੈ, ਉਹ ਬੱਚੇ ਘਰੋਂ ਲੈ ਕੇ ਆਉਂਦੇ ਕਿ ਤੁਸੀਂ ਪ੍ਰੋਵਾਈਡ ਕਰਦੇ ਹੋ?
ਨਹੀਂ ਨਹੀਂ, ਅਸੀਂ ਪ੍ਰੋਵਾਈਡ ਕਰਦੇ ਹਾਂ। ਜਦ ਤੱਕ ਅਸੀਂ ਉਹਨਾਂ ਨੂੰ ਕੋਈ ਚੀਜ਼ ਦੱਸਦੇ ਹਾਂ, ਉਹਦੇ ਬਾਅਦ ਅਸੀਂ ਉਹਨਾਂ ਤੋਂ ਪ੍ਰੈਕਟੀਕਲ ਕਰਵਾ ਕੇ ਦੇਖਦੇ ਹਾਂ, ਤਾਂ ਅਸੀਂ ਦਿੰਦੇ ਹਾਂ ਉਹਨਾਂ ਨੂੰ, ਠੀਕ ਹੈ।
ਹੂੰ
ਅਗਰ ਉਹਨਾਂ ਨੇ ਖੁਦ ਬਾਰ-ਬਾਰ ਬਾਰ-ਬਾਰ ਪ੍ਰੈਕਟਿਸ ਕਰਨਾ, ਉਹਨਾਂ ਨੂੰ ਆ ਗਿਆ, ਤਾਂ ਉਹ ਆਪਣੀ ਬਾਏ ਕਰਦੇ ਆ।
ਮਤਲਬ ਤੁਸੀਂ ਆਪਣਾ ਇੱਕ ਸਟੈਂਡਰਡ ਸੈੱਟ ਕੀਤਾ ਹੈ, ਉਹਦੇ ਅਕੋਰਡਿੰਗ ਤੁਸੀਂ ਮੇਕਅਪ ਕਿੱਟ ਪ੍ਰੋਵਾਈਡ ਕਰ ਦਿੰਦੇ ਆ।
ਹਾਂਜੀ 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 ਹਾਂਜੀ, ਬਿਲਕੁਲ।
ਜੇਕਰ ਬਾਰ-ਬਾਰ ਕੋਈ ਪ੍ਰੈਕਟਿਸ ਕਰਨਾ ਚਾਹੁੰਦਾ, ਫਿਰ ਉਹ ਆਪਣਾ ਪ੍ਰੋਡਕਟ ਲਿਆ ਸਕਦਾ। ਅੱਛਾ, ਉਹਦੇ ਵਿੱਚ ਵੀ ਜੇ ਕਿਸੇ ਨੂੰ ਕੋਈ ਡਾਊਟ ਹੁੰਦੀ ਹੈ ਤਾਂ ਉਹ ਕਲੀਅਰ ਕੀਤੀ ਜਾਂਦੀ ਹੈ?
ਬਿਲਕੁਲ।
ਇਹਦੇ ਵਿੱਚ ਜ਼ਿਆਦਾ ਥਿਓਰੈਟੀਕਲ ਵਰਕ ਹੁੰਦਾ ਹੈ ਕਿ ਪ੍ਰੈਕਟੀਕਲ ਹੁੰਦਾ ਜੀ?
ਅਸੀਂ ਪਹਿਲਾਂ ਥਿਊਰੀ ਦਿੰਦੇ ਹਾਂ, ਠੀਕ ਹੈ। ਥਿਊਰੀ ਤੋਂ ਬਾਅਦ ਉਹਨਾਂ ਦੀ ਥਿਊਰੀ ਕਲੀਅਰ ਕਰਾ ਕੇ ਉਹਦੇ ਬਾਅਦ ਅਸੀਂ ਪ੍ਰੈਕਟੀਕਲ 'ਤੇ ਲੈ ਕੇ ਜਾਈਦਾ। ਪ੍ਰੈਕਟੀਕਲ 'ਚ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਹਨਾਂ ਦੇ ਡਾਊਟ ਕਲੀਅਰ ਕਰੀਦੇ, ਉਹਦੇ ਬਾਅਦ ਨੈਕਸਟ ਉਹਨਾਂ ਨੂੰ ਦੱਸੀਦਾ।
ਹੂੰ ਅੱਛਾ, ਜੇ ਕਿਸ ਨੇ ਕੱਲਾ ਮੰਨ ਲਓ ਸਪੈਸੀਫਿਕਲੀ ਸਕਿਨ ਦਾ ਕੋਰਸ ਕਰਨਾ, ਉਹਦੇ ਕੀ ਚਾਰजेस?
Forty thousand.
Discount ਕਰਕੇ?
Twenty thousand.
Discount ਕਰ ਰਹੇ ਹੋ ਹੁਣ ਸੀਜ਼ਨ ਕਰਕੇ, ਤਿਉਹਾਰਾਂ ਦਾ ਸੀਜ਼ਨ ਹੈ।
ਹਾਂਜੀ, ਬਿਲਕੁਲ। ਹਾਂਜੀ।
ਅੱਛਾ, ਕੱਲਾ ਸਕਿਨ ਦਾ ਕੋਰਸ ਤਾਂ ਚਲੋ ਕਿਸ ਨੇ ਕਰ ਲਿਆ ਮੰਨ ਲਓ, ਉਹਦੇ ਵੀਹ ਹਜ਼ਾਰ ਕਰ ਦਿੱਤੇ।
ਹਾਂਜੀ ਹਾਂਜੀ।
ਜੇ ਕੋਈ ਚਾਹੁੰਦਾ ਕਿ ਮੈਂ ਫੁੱਲ ਕੋਰਸ ਕਰਨਾ, ਸਾਰੇ ਹੀ ਕੋਰਸ ਕਰਨੇ, ਉਹਦੇ ਚਾਰजेस ਕਿੰਨੇ ਆ?
ਅਗਰ ਤੁਸੀਂ ਉਹਨਾਂ ਨੇ ਫੁੱਲ ਕੋਰਸ ਕਰਨਾ ਹੈ ਤਾਂ ਡਿਸਕਾਊਂਟ ਲਗਾ ਕੇ ਅਸੀਂ ਏਟੀ ਥਾਊਸੈਂਡ ਦੇ ਰਹੇ ਹਾਂ ਉਹਨਾਂ ਨੂੰ।
ਵਿਦ ਡਿਸਕਾਊਂਟ ਅੱਸੀ ਹਜ਼ਾਰ ਚ ਤੁਸੀਂ ਫੁੱਲ ਕੋਰਸ ਕਰ ਸਕਦੇ ਹੋ।
ਹਾਂਜੀ, ਸਕਿਨ, ਹੇਅਰ। ਹਾਂਜੀ।
ਡਿਊਰੇਸ਼ਨ ਕਿੰਨੀ ਹੋਏਗੀ ਜੀ ਸਕਿਨ ਕੋਰਸ ਜੇਕਰ ਕੱਲਾ ਕਰਨਾ? ਜੇ ਸਾਰੇ ਕੋਰਸਸ ਕਰਨੇ ਫਿਰ ਡਿਊਰੇਸ਼ਨ ਕੀ ਹੈ?
ਅਗਰ ਸਾਰੇ ਕੋਰਸਿਸ ਕਰਨੇ ਆ ਤਾਂ ਵਨ ਈਅਰ ਦਾ ਹੋਏਗਾ, ਠੀਕ ਹੈ।
ਠੀਕ ਹੈ ਜੀ।
ਅਗਰ ਉਹਨਾਂ ਨੇ ਇਕੱਲਾ ਇਕੱਲਾ ਕੋਰਸ ਕਰਨਾ ਤਾਂ ਥ੍ਰੀ ਮੰਥਸ ਦਾ ਹੋਏਗਾ।
ਇੱਕ ਕੋਰਸ ਕੱਲਾ ਕਰਨਾ ਤਾਂ ਤਿੰਨ ਮੰਥ ਦਾ। ਮੰਨ ਲਓ ਮੈਂ ਤਿੰਨ ਮੰਥ ਦਾ ਕੋਰਸ ਜੁਆਇਨ ਕਰ ਲਿਆ, ਸਕਿਨ ਦਾ ਕੋਰਸ ਜੁਆਇਨ ਕਰ ਲਿਆ, ਮੇਰੀ ਸੰਤੁਸ਼ਟੀ ਨਹੀਂ ਆ, ਮੈਨੂੰ ਲੱਗਦਾ ਕਿ ਮੈਨੂੰ ਹਲੇ ਪ੍ਰੋਪਰ ਜਿਹੜੇ ਡਾਊਟਸ ਮੇਰੇ ਕਲੀਅਰ ਨਹੀਂ ਹੋਏ, ਹਲੇ ਮੈਨੂੰ ਪ੍ਰੋਪਰ ਜਿਹੜਾ ਹੈ ਮੈਂ ਸਕਿਨ ਦਾ ਆਰਟਿਸਟ ਨਹੀਂ ਬਣ ਸਕਿਆ, ਮੇਕਅਪ ਆਰਟਿਸਟ ਨਹੀਂ ਬਣ ਸਕਿਆ, ਤਾਂ ਮੈਨੂੰ ਪੰਦਰਾਂ ਵੀਹ ਦਿਨ ਹੋਰ ਐਕਸਟਰਾ ਮਿਲ ਸਕਦੇ ਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹਦੇ ਕੋਈ ਚਾਰजेस ਤਾਂ ਨਹੀਂ ਹੋਣਗੇ?
ਨਹੀਂ ਨਹੀਂ, ਅਸੀਂ ਉਹਨਾਂ ਨੂੰ ਬਿਲਕੁਲ ਟ੍ਰੇਨ ਕਰਾਂਗੇ ਤਾਂ ਹੀ ਉਹਨਾਂ ਨੂੰ ਅੱਗੇ ਕੋਰਸ ਦਵਾਂਗੇ।
ਚਲੋ ਜੀ, ਹੁਣ ਸੈਲੂਨ ਦਾ ਸੈਕਸ਼ਨ ਦੇਖ ਲਿਆ ਪਤਾ ਚੱਲ ਕੇ ਜੀ।
ਹਾਂਜੀ, ਬਿਲਕੁਲ, ਚਲੋ।
Thank you ma'am. ਜੀ ਅਮਨਪ੍ਰੀਤ ਜੀ, ਆਪਾਂ ਸਲੂਨ ਸੈਕਸ਼ਨ 'ਚ ਤਾਂ ਆ ਗਏ ਹਾਂ, ਲੇਕਿਨ ਮੇਰੇ ਮਨ 'ਚ ਇੱਕ ਸਵਾਲ ਰਹਿ ਗਿਆ।
ਹਾਂਜੀ।
ਜਿਹੜਾ ਕੋਰਸ ਤੁਸੀਂ ਕਰਾਉਂਦੇ ਹੋ, ਉਸ ਤੋਂ ਬਾਅਦ ਸਰਟੀਫਿਕੇਟ ਮਿਲਦਾ, ਕੀ ਉਹ ਮਾਨਤਾ ਪ੍ਰਾਪਤ ਹੈ ਜੀ?
ਹਾਂਜੀ, ਬਿਲਕੁਲ ਮਾਨਤਾ ਪ੍ਰਾਪਤ ਹੈ, ਇੰਟਰਨੈਸ਼ਨਲ ਹੀ ਹੈ।
ਅੱਛਾ, ਇੱਕ ਸਵਾਲ ਹੋਰ ਮੇਰੇ ਮਨ 'ਚ ਰਹਿ ਗਿਆ, ਜਿਹੜੇ ਤੁਹਾਡੇ ਸਟੂਡੈਂਟ ਉੱਤੇ ਬੈਠੇ ਆ, ਜਿਹੜੇ ਤੁਹਾਡੇ ਤੋਂ ਕੋਰਸ ਲੈ ਰਹੇ ਆ, ਕੀ ਉਹਨਾਂ ਨੂੰ ਮੈਂ ਗੱਲਬਾਤ ਕਰ ਸਕਦਾ?
ਹਾਂਜੀ, ਬਿਲਕੁਲ ਗੱਲਬਾਤ ਕਰ ਸਕਦੇ। ਜਿਹੜੇ ਸਾਡੇ ਪੁਰਾਣੇ ਸਟੂਡੈਂਟ ਹੈ, ਦੋ ਢਾਈ ਮਹੀਨੇ ਪੁਰਾਣੇ ਹੈ, ਉਹ ਇੱਥੇ ਸਲੂਨ ਸੈਕਸ਼ਨ 'ਚ ਹੀ ਆ ਜਾਓ, ਮੈਂ ਤੁਹਾਡੀ ਗੱਲਬਾਤ ਕਰਵਾ ਦਿੰਦੀ।
ਹੂੰ ਜੀ ਜੀ ਸ਼ੁਕਰੀਆ। ਬ੍ਰਦਰ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਯਾਦਵਿੰਦਰ ਹੈ ਸਰ।
ਅੱਛਾ, ਤੁਸੀਂ ਲਵ ਲੁੱਕਸ ਨੂੰ ਕਦੋਂ ਜੁਆਇਨ ਕੀਤਾ ਸੀਗਾ ਜੀ?
ਸਰ, ਮੈਨੂੰ ਰੀਸੈਂਟਲੀ ਦੋ ਮੰਥ ਹੋ ਗਏ ਜੁਆਇਨ ਕੀਤੇ।
ਅੱਛਾ, ਦੋ ਮਹੀਨੇ ਪਹਿਲਾਂ।
ਹਾਂਜੀ।
ਕਿਹੜਾ ਕੋਰਸ ਜੁਆਇਨ ਕੀਤਾ ਸੀ ਜੀ ਤੁਸੀਂ?
ਸਰ, ਮੈਂ ਇੱਥੇ ਹੇਅਰ ਔਰ ਸਕਿਨ ਦਾ ਕੋਰਸ ਕਰਦਾ ਜੀ।
ਠੀਕ ਹੈ ਜੀ, ਕਿੱਥੋਂ ਆਉਂਦੇ ਤੁਸੀਂ?
ਮੈਂ ਸ਼੍ਰੀ ਮਾਛੀਵਾੜਾ ਸਾਹਿਬ ਤੋਂ ਜੀ।
ਅੱਛਾ, ਤੁਹਾਨੂੰ ਇਹਨਾਂ ਦਾ ਸਿਖਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ ਜੀ?
ਸਰ, ਇਹਨਾਂ ਦਾ ਵੇ ਬਹੁਤ ਵਧੀਆ, ਵੈਲ ਐਜੂਕੇਟਡ ਸਟਾਫ ਆ ਔਰ ਵੈਲ ਐਕਸਪੀਰੀਅੰਸ ਦੇ ਨਾਲ ਮਤਲਬ ਥਿਊਰੀ ਵੀ ਪ੍ਰੋਵਾਈਡ ਕਰਦੇ ਆ ਔਰ ਡੇਲੀ ਪ੍ਰੈਕਟੀਕਲ ਪ੍ਰੋਵਾਈਡ ਕਰਦੇ।
ਕੋਆਪਰੇਟਿਵ ਨੇ?
ਬਹੁਤ ਕੋਆਪਰੇਟਿਵ ਸਟਾਫ ਹੈ ਜੀ।
ਜੇ ਤੁਹਾਨੂੰ ਕੋਈ ਡਾਊਟ ਹੁੰਦਾ ਤਾਂ ਕਲੀਅਰ ਕਰਦੇ ਆ?
ਹਾਂਜੀ ਸਰ, ਇੱਕ ਵਾਰ ਨਹੀਂ, ਕਈ ਵਾਰ ਪੁੱਛਦੇ ਹਾਂ ਤਾਂ ਐਨ ਕਲੀਅਰ ਕਰਦੇ।
ਹੂੰ ਤੇ ਤੁਹਾਡੀ ਡਿਊਰੇਸ਼ਨ ਕਿੰਨੀ ਦੇਰ ਰਹੀ ਹੈ ਜੀ ਇੱਥੇ?
ਹਾਂਜੀ ਸਰ, ਮੈਨੂੰ ਮਤਲਬ ਢਾਈ ਤੋਂ ਤਿੰਨ ਮਹੀਨੇ ਦੱਸੇ ਜੀ, ਬਹੁਤ ਵਧੀਆ ਕਰਵਾ।
ਹੁਣ ਤੁਹਾਨੂੰ ਦੋ ਮਹੀਨੇ ਹੋ ਗਏ ਆ, ਤਾਂ ਹਾਲੇ ਤੱਕ ਸਰਵਿਸਿਜ਼ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ, ਮੈਨੂੰ ਦੋ ਮਹੀਨੇ ਹੋ ਗਏ। ਹਾਂਜੀ ਸਰ, I am satisfied.
ਤੇ ਲੱਗਦਾ ਤਿੰਨ ਕੁ ਮਹੀਨੇ ਬਾਅਦ ਫਿਰ ਜਿਹੜਾ ਜਿੱਦਾਂ ਜਿਵੇਂ ਮੁੰਨਾ ਬਾਈ ਐਮਬੀਬੀਐਸ ਕਹਿੰਦੇ ਸੀ ਕਿ ਹੱਥ ਕੰਬਣਾ ਨਹੀਂ ਚਾਹੀਦਾ ਆਪਰੇਸ਼ਨ ਕਰਨ ਵੇਲੇ, ਜਦੋਂ ਕਿਸੇ ਦਾ ਹੇਅਰ ਸਟਾਈਲ ਬਣਾਉਂਗੇ ਹੱਥ ਕੰਬੂਗਾ ਤਾਂ ਨਹੀਂ?
ਹਾਂਜੀ। ਨਹੀਂ ਸਰ, ਬਿਲਕੁਲ ਵੀ ਨਹੀਂ।
ਐਨ ਫੱਟੇ ਚੱਕ ਦੋਗੇ, ਬੰਬ ਲਾ ਦੋਗੇ, ਖੁਸ਼ ਕਰ ਦੋਗੇ ਕਲਾਇੰਟ ਨੂੰ?
ਹਾਂਜੀ ਹਾਂਜੀ ਸਰ ਇਹ ਹਾਂਜੀ ਸਰ, ਇਹ ਯੂਕੇ ਤੋਂ ਰਜਿਸਟਰਡ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਆ ਔਰ ਐਕਸਪੀਰੀਅੰਸ ਵੀ ਬਹੁਤ ਵਧੀਆ ਇਹਨਾਂ ਦਾ ਜੀ।
ਲੱਗਦਾ ਫਿਰ ਪਲੇਸਮੈਂਟ ਕਿਤੇ ਵਧੀਆ ਜਗ੍ਹਾ ਹੋ ਜੂਗੀ?
ਹਾਂਜੀ ਸਰ, ਆਪਣੇ ਵਧੀਆ ਬਣਾਵਾਂਗੇ।
ਜੇ ਪਲੇਸਮੈਂਟ ਨਾ ਹੋਈ, ਆਪਣਾ ਸਲੂਨ ਵੀ ਖੋਲ ਸਕਦੇ ਹੋ।
ਹਾਂਜੀ ਸਰ, ਜ਼ਰੂਰ ਜੀ।
ਚਲੋ ਸ਼ੁਕਰੀਆ। ਕੀ ਨਾਂ ਤੁਹਾਡਾ, ਕਿੱਥੋਂ ਆਉਂਦੇ ਹੋ?
ਰਾਜਵੀਰ ਸਿੰਘ ਜੀ। ਕਾਹਲੋਂ ਤੋਂ।
ਅੱਛਾ, ਲਵ ਲੁੱਕਸ ਦੇ ਕਿਹੜਾ ਕੋਰਸ ਜੁਆਇਨ ਕੀਤਾ ਸੀ ਤੁਸੀਂ, ਕਿੰਨੀ ਦੇਰ ਪਹਿਲਾਂ?
ਸਰ ਹੇਅਰ ਦਾ। ਦੋ ਢਾਈ ਮਹੀਨੇ ਹੋ ਚੱਲੇ ਜੀ।
ਸੰਤੁਸ਼ਟ ਹੋ?
ਹਾਂਜੀ ਹਾਂਜੀ ਪੂਰੇ।
ਜਿਹੜਾ ਸਟਾਫ ਹੈ ਕੋਆਪਰੇਟਿਵ ਹੈ, ਤੁਹਾਡੇ ਪੂਰੇ ਜੇ ਕੋਈ ਕੁਐਸਚਨ ਹੈ ਉਹਨੂੰ ਕਲੀਅਰ ਕਰਦਾ, ਪੂਰੀ ਗੱਲ ਸੁਣਦੇ ਆ?
ਹਾਂਜੀ ਹਾਂਜੀ ਵਧੀਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਲੱਗਦਾ ਕਿ ਜੇ ਆਪਣਾ ਕੰਮ ਖੋਲੂਗੇ ਜਾਂ ਕਿਤੇ ਹੋਰ ਜਗ੍ਹਾ ਨੌਕਰੀ ਕਰਦੇ ਜਾ ਕੇ ਤਾਂ ਵਧੀਆ ਪਰਫਾਰਮ ਕਰ ਸਕਦੇ ਆ?
ਹਾਂਜੀ। ਹਾਂਜੀ ਹਾਂਜੀ ਵਧੀਆ ਜੀ, ਇਹਨਾਂ ਦਾ ਸਿਖਾਉਣ ਦਾ ਤਰੀਕਾ ਬਹੁਤ ਵਧੀਆ ਜੀ।
ਹੂੰ
ਉੱਦਾਂ ਵੀ ਫੈਮਿਲੀ ਵਾਂਗੂ ਰਹਿੰਦੇ ਹਾਂ ਜੀ ਅਸੀਂ ਇੱਥੇ ਸਾਰੇ ਜਣੇ, ਵਧੀਆ ਸਾਡਾ। ਹਾਂਜੀ।
ਤੇ ਜਿਹੜਾ ਤੁਹਾਡਾ ਹੁਨਰ ਆ ਉਹਨੂੰ ਚਮਕਾਇਆ ਇਹਨਾਂ ਨੇ, ਪਾਲਿਸ਼ ਕੀਤਾ?
ਹਾਂਜੀ। ਹਾਂਜੀ ਬਹੁਤ ਵਧੀਆ, ਹਾਂਜੀ ਬਹੁਤ ਵਧੀਆ ਸਿਖਾਲਦੇ ਜੀ। ਪਹਿਲਾਂ ਜਦੋਂ ਮੈਂ ਨਵਾਂ ਨਵਾਂ ਸਿੱਖਦਾ ਸੀ, ਮੈਨੂੰ ਥੋੜ੍ਹਾ ਔਖਾ ਹੁੰਦਾ ਸੀ ਡਰਾਇਰ ਸੈਟਿੰਗ ਕਰਨੀ ਪਈ ਹੈ ਨਾ, ਹੁਣ ਥੋੜ੍ਹਾ ਵਧੀਆ ਫੀਲ ਹੁੰਦਾ।
ਹੂੰ ਡਰ ਤਾਂ ਨਹੀਂ ਲੱਗਦਾ?
ਨਹੀਂ ਨਹੀਂ, ਹੁਣ ਤੋਂ ਨਹੀਂ।
ਜਿਹੜੇ ਸਾਡੇ ਨਿੱਕੇ ਵੱਡੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਕੀ ਸੁਜੈਸਟ ਕਰੋਗੇ?
ਉਹਨਾਂ ਨੂੰ ਇਹ ਹੈ ਕਿ ਸਿੱਖੋ, ਇਹ ਵੀ ਕੰਮ ਵਧੀਆ। ਜਦੋਂ ਆਪਾਂ ਬਾਹਰ ਜਾਂਦੇ ਹਾਂ, ਕਿਸੇ ਹੋਰ ਵਧੀਆ ਦੇਸ਼ 'ਚ ਜਾਂਦੇ ਹਾਂ, ਮਤਲਬ ਇਹ ਕੰਮ ਬਹੁਤ ਆ ਜੀ ਇਹ।
ਤੁਹਾਡੇ ਹੱਥ 'ਚ ਗੁਣ ਆ ਜਾਂਦਾ।
ਹਾਂਜੀ ਹਾਂਜੀ।
ਹੂੰ ਤੇ ਲਵ ਲੁੱਕਸ ਜੁਆਇਨ ਕਰਨ ਕਿ ਨਾ ਕਰਨ,
ਹੱਥ 'ਚ ਗੁਣ ਚਾਹੀਦਾ। ਹਾਂਜੀ ਹਾਂਜੀ ਕਰੋ ਜੀ, ਵਧੀਆ ਵਧੀਆ ਸਲੂ।
ਕਿ ਸਿਰਫ ਲਵ ਲੁੱਕਸ ਹੀ ਜੁਆਇਨ ਕਰਨਾ?
ਨਹੀਂ, ਹੋਰ ਵੀ ਤੁਹਾਡੀ ਇੱਛਾ ਹੈ, ਬਾਕੀ ਜਿੱਦਾਂ ਤੁਸੀਂ ਕਰਨਾ ਚਾਹੁੰਦੇ ਕਰੋ, ਹੈ ਨਾ ਵੀ।
ਹੂੰ
ਬਟ ਅਸੀਂ ਤਾਂ ਇਹੀ ਕਰਦੇ ਕਿ ਸਾਨੂੰ ਇੱਥੇ ਵਧੀਆ ਲੱਗਦਾ ਹੈ ਫੀਲ, ਹੈ ਨਾ।
ਸੰਤੁਸ਼ਟ ਹੋ?
ਹਾਂ, ਪੂਰਾ ਓਕੇ ਰਿਪੋਰਟ ਹੈ ਜੀ।
ਮੈਡਮ ਇੱਧਰ ਮੇਰੇ ਖਿਆਲ ਨੇਲ ਆਰਟ ਦੀ ਕਲਾਸ ਚੱਲ ਰਹੀ, ਇਹ ਬੇਸਿਕ ਟ੍ਰੇਨਿੰਗ ਦਿੰਦੇ ਆ ਜੀ।
ਹਾਂਜੀ ਹਾਂਜੀ, ਨੇਲਸ ਦੀ ਕਲਾਸ ਚੱਲਦੀ ਆ ਅੱਜ। ਹਾਂਜੀ, ਐਡਵਾਂਸ ਬੇਸਿਕ ਸਾਰੀ ਤੁਹਾਨੂੰ ਐਕਸਪਲੇਨ ਕਰੂਗੇ ਹਰਮਨ।
ਓਕੇ ਜੀ, ਅਮਨਪ੍ਰੀਤ ਜੀ ਦੇ ਕਹਿਣ ਤੋਂ ਬਾਅਦ ਆਪਾਂ ਹੁਣ ਹਰਮਨ ਜੀ ਤੋਂ ਪੂਰੀ ਨੌਲੇਜ ਲਵਾਂਗੇ। ਜੀ ਮੈਮ ਦੱਸੋ, ਤੁਸੀਂ ਕਿਹੜੀ ਕਲਾਸ ਦੇ ਰਹੇ ਹੋ?
ਸਰ, ਨੇਲ ਐਕਸਟੈਂਸ਼ਨ ਦੀ ਔਰ ਆਈਲੈਸ਼ਿਸ ਐਕਸਟੈਂਸ਼ਨ ਦੀ ਕਲਾਸਿਸ ਇੱਥੇ ਅਵੇਲੇਬਲ ਆ। ਸਾਡੇ ਕੋਲ basic to advance courses available ਆ, ਜਿਹਦਾ ਕਿ ਟਵੰਟੀ ਫਾਈਵ ਡੇਜ਼ ਦਾ ਪੀਰੀਅਡ ਆ।
ਜੀ ਜੀ
ਉਹਦੇ ਵਿੱਚ ਅਸੀਂ basic to advance art, practical demo, everything confer ਸਾਰਾ ਕਵਰ ਕਰਵਾਉਂਦੇ ਹਾਂ।
ਹੂੰ ਮਤਲਬ ਪੱਚੀ ਦਿਨ ਚ ਤੁਸੀਂ ਸਾਰੇ ਕੋ ਸਾਰੇ ਕੋਰਸ ਨੂੰ ਕਵਰ ਕਰ ਦਿੰਦੇ ਆ।
ਹਾਂਜੀ ਸਰ, ਸਾਰਾ ਕੋਰਸ ਕਵਰ ਕਰਾਉਂਦੇ ਹਾਂ।
ਤੇ ਆ ਜਿਹੜੀ ਟਿਪਸ ਆ ਤੁਸੀਂ ਅਵੇਲੇਬਲ ਕਰਾਉਂਦੇ ਕਿ ਬੱਚੇ ਘਰੋਂ ਲੈ ਕੇ ਆਉਂਦੇ?
ਸਾਰੇ ਸਾਰੇ ਪ੍ਰੋਡਕਟ, ਟੂਲਸ ਜੋ ਵੀ ਆ, ਉਹ ਸਭ ਅਸੀਂ ਸਾਡਾ ਹੀ ਆ, ਅਸੀਂ ਅਵੇਲੇਬਲ ਕਰਵਾਉਂਦੇ ਹਾਂ।
ਹੂੰ
ਸਟੂਡੈਂਟ ਨੇ ਸਿਰਫ ਆ ਕੇ ਕਲਾਸ ਅਟੈਂਡ ਕਰਨੀ ਆ।
ਜੀ ਹੂੰ
ਦੋ ਘੰਟੇ ਦੀ ਕਲਾਸ ਆ, ਉਹਦੇ 'ਚ ਅਸੀਂ ਸਾਰੇ ਸਟੂਡੈਂਟਸ ਨੂੰ ਬੇਸਿਕ ਤੋਂ ਸਟਾਰਟ ਕਰਵਾ ਕੇ ਐਡਵਾਂਸ ਤੱਕ ਪੂਰਾ ਪ੍ਰਿਪੇਅਰ ਕਰਵਾਉਂਦੇ ਹਾਂ।
ਅੱਛਾ, ਕੱਲਾ ਬੱਚਾ ਜੇ ਸਿੰਗਲ ਨੇਲ ਆਰਟ ਦਾ ਕੋਰਸ ਲੈਣਾ ਚਾਹੁੰਦਾ ਤਾਂ ਲੈ ਸਕਦਾ?
ਹਾਂਜੀ ਸਰ, ਬਿਲਕੁਲ। ਰੀਸੈਂਟ ਸਾਡੇ ਆਫਰ ਪ੍ਰਾਈਸ ਚੱਲ ਰਿਹਾ, ਏਟੀਨ ਥਾਊਸੈਂਡ ਤੋਂ ਸਟਾਰਟਿੰਗ ਆ ਅਤੇ ਕੋਈ ਵੀ ਸਟੂਡੈਂਟ ਆ ਕੇ।
ਹੂੰ ਹੂੰ ਅਠਾਰਾਂ ਚੌਵੀ ਡਿਸਕਾਊਂਟ ਮਿਲੂਗਾ ਕਿ ਅਠਾਰਾਂ ਤੋਂ ਬਾਅਦ ਵਧੂਗੇ?
ਨਹੀਂ ਸਰ, ਏਟੀਨ ਥਾਊਸੈਂਡ ਡਿਸਕਾਊਂਟ price ਆ, ਵੈਸੇ ਮਾਰਕੀਟ 'ਚ ਇਸ ਤੋਂ ਅਬਵ ਹੀ ਚੱਲ ਰਿਹਾ।
ਓਕੇ ਠੀਕ ਹੈ ਜੀ। ਵੀਰੇ ਮੈਂ ਚਾਹੁੰਦਾ ਥੋੜਾ ਜਿਹਾ ਤੁਸੀਂ ਅੱਗੇ ਅੱਗੇ ਆਈਓ।
ਹਾਂਜੀ।
ਮੈਡਮ, ਆਹ ਤੀਰ ਜਿਹਾ ਜਿਹੜਾ ਮੈਂ ਬੱਚਾ ਇੱਥੇ ਬਰਸ਼ ਕਹਿੰਦੇ ਇਹਨੂੰ?
ਹਾਂਜੀ ਸਰ, ਇਹ ਡਿਟੇਲਿੰਗ ਬਰਸ਼ ਹੈ, ਇਹ ਲਾਈਨ ਆਰਟ ਲਈ ਯੂਜ਼ ਹੁੰਦਾ ਆ।
ਓਕੇ ਜੀ
ਅਸੀਂ ਬੇਸਿਕ ਤੋਂ ਲੈ ਕੇ, ਲਾਈਨ ਆਰਟ ਤੋਂ ਲੈ ਕੇ ਸਾਡੇ ਕੋਲ five D, three D, cat eye, chrome art, ਹਰ ਤਰ੍ਹਾਂ ਦੇ ਆਰਟ ਬੱਚਿਆਂ ਨੂੰ ਸਿਖਾਏ ਜਾਂਦੇ ਆ ਔਰ ਕਲਾਇੰਟਸ ਦੀ ਵੀ ਜੋ ਵੀ ਡਿਮਾਂਡ ਆ, ਉਸ ਅਕੋਰਡਿੰਗ ਅਸੀਂ ਫੁੱਲਫਿਲ ਕਰਦੇ ਹਾਂ।
ਜੀ ਹੂੰ ਇਹ ਕਿਹੜੀ ਆਰਟ ਸਿਖਾਈ ਜਾ ਰਹੀ ਜੀ? ਕਿਉਂਕਿ ਇੱਧਰ ਤੱਕ ਮੈਨੂੰ ਡੋਰੇਮੋਨ ਲੱਗਦਾ, ਇੱਧਰ ਕੁਝ ਹੋਰ ਲੱਗ ਰਿਹਾ
ਸਰ, ਇਹ ਲਾਈਨ ਆਰਟ ਦੇ ਵਿੱਚ ਹੀ ਆ ਜਾਂਦੇ ਆ ਜਿੰਨੇ ਵੀ ਸਾਡੇ ਕੋਈ ਵੀ ਪਿਕਚਰਸ ਆ ਗਈ ਆ, ਕੋਈ ਵੀ ਫਲਾਵਰ ਆਰਟ ਆ, ਜੋ ਵੀ ਹੈ, ਇਹ ਸਭ ਲਾਈਨ ਆਰਟਸ ਦੇ ਵਿੱਚ ਇਨਕਲੂਡ ਹੁੰਦੇ ਆ।
ਜੀ। ਹੂੰ ਹੂੰ। ਅੱਛਾ, ਇਹ ਕੰਜੂਸੀ ਕਰ ਰਹੇ ਕਿ ਵੈਸੇ ਹੀ ਇਹਦੇ ਚੋਂ ਨੇਲ ਪਾਲਿਸ਼ ਕੱਢ ਕੱਢ ਕੇ?
ਸਰ ਨਹੀਂ, ਇਹ ਵੇ ਆ ਕਿਉਂਕਿ ਸਟੂਡੈਂਟ ਨੇ ਤਰੀਕਾ ਹੈ ਕਿਉਂਕਿ ਸਟੂਡੈਂਟ ਨੇ ਬਰੱਸ਼ ਤੇ ਲੈਣਾ ਆ, ਥੋੜ੍ਹੀ ਅਮਾਊਂਟ ਲੈਣੀ ਹੈ, ਇਸ ਕਰਕੇ।
ਓਕੇ, ਤਰੀਕਾ ਹੀ ਇਹ ਆ। ਹੂੰ। ਅੱਛਾ, ਇੱਕ ਮੇਰਾ ਸਵਾਲ ਬਹੁਤ ਇੰਪੋਰਟੈਂਟ ਹੈ, ਕਰੀਨਾ ਕਪੂਰ ਦੇ ਤਾਂ ਤੇ ਨਹੁੰ ਨਾ ਐਨ ਸੋਹਣੇ ਸੋਹਣੇ ਜਿਹੇ ਉੱਧਰ ਤੇ ਬਣਾ ਦਿੰਦੇ ਆ,
ਹਾਂਜੀ। ਹਾਂਜੀ ਹਾਂਜੀ ਬਿਲਕੁਲ ਸਰ, ਕਰੀਨਾ ਕਪੂਰ ਜੋ ਕਟਰੀਨਾ ਕੈਫ, ਪ੍ਰੀਟੀ ਜ਼ਿੰਟਾ, ਜੋ ਮਰਜ਼ੀ ਤੁਸੀਂ ਲੈ ਆਓ, ਸਭ ਇੱਥੇ ਮਿਲੂਗਾ ਤੁਹਾਨੂੰ ਅਵੇਲੇਬਲ ਆ।
ਕਟਰੀਨਾ ਕੈਫ, ਕਿਆਰਾ ਅਡਵਾਨੀ, ਹੂੰ, ਪ੍ਰੀਤੀ ਜ਼ਿੰਟਾ ਵਰਗੇ ਡਿੰਪਲ ਤਾਂ ਤੁਹਾਡੇ, ਮੈਂ ਨੌਹਾਂ ਦੀ ਗੱਲ ਕਰਦਾ।
ਹਾਂਜੀ ਹਾਂਜੀ, ਨੇਲ ਵੀ ਸਾਨੂੰ ਤੁਹਾਨੂੰ ਬਿਲਕੁਲ ਮਿਲੂਗੇ ਉਸੇ ਤਰ੍ਹਾਂ ਦੇ।
ਹੂੰ। ਆਈਲੈਸ਼ਸ?
ਹਾਂਜੀ, ਆਈਲੈਸ਼ਿਸ ਐਕਸਟੈਂਸ਼ਨ ਦੇ ਕੋਰਸਿਸ ਵੀ ਸਾਡੇ ਕੋਲ ਸਟਾਰਟ ਆ ਇੱਥੇ, ਬੇਸਿਕ ਟੂ ਐਡਵਾਂਸ ਦੇ, ਅਤੇ ਉਹ ਵੀ ਸਟੂਡੈਂਟਸ ਕਦੋਂ ਵੀ ਇੱਥੋਂ ਸਟਾਰਟ ਕਰ ਸਕਦੇ ਆ।
ਅੱਛਾ ਜੀ। ਜੀ।
ਉਹਦੇ ਵਿੱਚ ਵੀ ਅਸੀਂ ਟਵੰਟੀ ਫਾਈਵ ਡੇਜ਼ ਦਾ ਟਾਈਮ ਪੀਰੀਅਡ ਆ, ਉਹਦੇ 'ਚ ਵੀ ਅਸੀਂ ਸਾਰਾ ਕਵਰ ਕਰਵਾਵਾਂਗੇ।
ਹੂੰ।
ਉਹ ਵੀ ਸਾਰੇ ਪ੍ਰੋਡਕਟ ਸਾਡੇ ਵੱਲੋਂ ਹੀ ਅਵੇਲੇਬਲ ਹੋਊਗੇ, ਸਟੂਡੈਂਟ ਨੇ ਬਸ ਕਲਾਸ ਅਟੈਂਡ ਕਰਨੀ।
ਠੀਕ ਹੈ ਜੀ। ਪੱਚੀਆਂ ਦਿਨਾਂ 'ਚ ਜੇ ਬੱਚਾ ਸੈਟੀਸਫਾਈਡ ਨਹੀਂ ਹੁੰਦਾ, ਸੰਤੁਸ਼ਟ ਨਹੀਂ ਹੁੰਦਾ, ਮੰਨ ਲਓ ਇਹ ਮੈਮ ਨੇ, ਇਹ ਕਹਿੰਦੇ ਕਿ ਮੈਂ ਪੱਚੀ ਦਿਨ 'ਚ ਸੰਤੁਸ਼ਟ ਨਹੀਂ ਆ, ਮੈਨੂੰ ਪੰਜ ਦਿਨ ਹੋਰ ਚਾਹੀਦੇ ਆ।
ਸਰ ਅਸੀਂ ਦੇਵਾਂਗੇ, ਅਸੀਂ ਪ੍ਰੋਵਾਈਡ ਕਰਦੇ ਫਾਈਵ ਡੇਜ਼ ਐਕਸਟਰਾ ਅਸੀਂ ਦੇਵਾਂਗੇ ਇਹਨਾਂ ਨੂੰ।
ਹੂੰ।
ਇਹ ਆਪਣੀ ਪ੍ਰੈਕਟਿਸ ਲਈ ਕਰ ਸਕਦੇ ਆ। ਆਪਣੇ ਅਸੀਂ ਡੈਮੋ ਦੇਣਾ ਆ, ਪ੍ਰੈਕਟੀਕਲ ਇਹਨਾਂ ਨੇ ਕਰਨਾ, ਅਸੀਂ ਉਹ ਸਾਰਾ ਕੁਛ ਕਵਰ ਕਰਵਾਵਾਂਗੇ ਅਗਰ ਇਹਨਾਂ ਨੂੰ ਕੋਈ ਡਾਊਟ ਆ।
ਇਹਦੇ 'ਚ ਕੋਈ ਥਿਓਰੈਟੀਕਲ ਵਰਕ ਵੀ ਹੁੰਦਾ?
ਥਰੈਟੀਕਲ ਵਰਕ, ਹਾਂਜੀ ਸਰ, ਥਿਊਰੀ ਦਿੱਤੀ ਜਾਂਦੀ ਹੈ ਆਈਲੈਸ਼ਿਸ ਐਕਸਟੈਂਸ਼ਨ ਦੀ ਔਰ ਨੇਲ ਐਕਸਟੈਂਸ਼ਨ ਦੀ ਥਿਊਰੀ ਨਾਲ ਨਾਲ ਹੀ ਸਟੂਡੈਂਟ ਨੂੰ ਨੋਟ ਕਰਵਾਈ ਜਾਂਦੀ ਹੈ।
ਮਤਲਬ ਪੱਚੀ ਦਿਨਾਂ ਬਾਅਦ ਇਹ ਆਪਣਾ ਅਗਰ ਕੰਮ ਖੋਲ੍ਹਣਾ ਚਾਹੁੰਦਾ, ਖੋਲ ਸਕਦੇ ਆ, ਸੈਲਫ ਡਿਪੈਂਡੈਂਟ ਹੋ ਸਕਦੇ ਆ, ਇਹਨਾਂ ਦੇ ਹੱਥ 'ਚ ਹੁਨਰ ਆ ਜਾਏਗਾ, ਨੌਹਾਂ 'ਚ ਨਹੀਂ, ਹੱਥ 'ਚ ਆ ਜਾਏਗਾ।
ਹਾਂਜੀ ਸਰ, ਬਿਲਕੁਲ। ਬਿਲਕੁਲ ਬਿਲ ਬਿਲਕੁਲ ਸਰ। ਹਾਂਜੀ ਹਾਂਜੀ, ਹੱਥ 'ਚ ਹੀ ਆਊਗਾ ਬਿਲਕੁਲ ਸਰ।
ਚਲੋ, ਬਹੁਤ ਸ਼ੁਕਰੀਆ, thank you ਜੀ।
Okay sir.
ਅਮਨਪ੍ਰੀਤ ਜੀ, ਹੁਣ ਕਿੱਧਰ ਲੈ ਕੇ ਜਾਓਗੇ ਸਾਨੂੰ?
ਅਸੀਂ ਤੁਹਾਨੂੰ ਸਲੂਨ ਦੇ ਹੇਅਰ ਸੈਕਸ਼ਨ ਵੱਲ ਲੈ ਕੇ ਚੱਲੇ ਹਾਂ ਅੱਜ।
ਠੀਕ ਹੈ ਜੀ। ਤੇ ਇੱਧਰ ਵੀ ਕੋਈ ਆਫਰਸ ਹੈਗੀਆਂ ਜੀ ਸਲੂਨ ਸੈਕਸ਼ਨ 'ਚ?
ਹਾਂਜੀ ਬਿਲਕੁਲ।
ਸਲੂਨ ਦੇ ਵਿੱਚ ਫੀਮੇਲ ਕਲਾਇੰਟਸ ਹੀ ਆ ਸਕਦੇ ਆ, ਜੈਂਟਸ ਤੇ ਤੁਸੀਂ?
ਹਾਂਜੀ ਬਿਲਕੁਲ, ਜੈਂਟਸ ਨਹੀਂ ਅਲਾਊਡ ਹੈਗੇ।
ਠੀਕ ਹੈ ਜੀ।
ਹਾਂਜੀ, ਆਜੋ ਸਾਡੇ ਇੱਧਰ Hydrafacial ਅਵੇਲੇਬਲ ਹੈ, ਠੀਕ ਹੈ।
ਅਹ ਦਿਖਾ ਦਈਏ ਆਪਾਂ ਪਿੱਛੇ ਜੀ। ਜੀ। ਅੱਛਾ, ਮੈਂ ਮਾਰਕੀਟ ਦੀ ਗੱਲ ਕਰੀਏ, Hydrafacial ਜਿਹੜਾ ਹੈ ਉਹ ਤਿੰਨ ਹਜ਼ਾਰ ਪੈਂਤੀ ਸੌ ਤੋਂ ਸ਼ੁਰੂ ਹੁੰਦਾ, ਆਪਣੇ ਕਿੰਨੇ ਕੁ 'ਚ ਹੋ ਜਾਂਦਾ ਜੀ?
ਹਾਂਜੀ, ਸਾਡੇ ਟੂ ਟੂ ਥਾਊਸੈਂਡ ਹੈ ਔਰ ਉਹਦੇ ਵਿੱਚ ਵੀ ਅਸੀਂ ਮਤਲਬ ਕਿ ਆਫਰ ਲਗਾਏ ਹੋਏ ਆ ਉਹ ਫਿਫਟੀਨ, ਹਾਂਜੀ, ਫਿਫਟੀਨ ਹੰਡਰਡ,
ਹੂੰ। ਕਰਵਾ ਚੌਥ ਕਰਕੇ? ਲਓ ਜੀ, ਜਿਹੜੀਆਂ ਭੈਣਾਂ ਕਰਵਾ ਚੌਥ ਤੇ Hydrafacial ਕਰਾਉਣਾ ਚਾਹੁੰਦੀਆਂ, ਉਹ ਲਵ ਲੁੱਕਸ ਦੇ ਆ ਕੇ ਸਿਰਫ ਤੇ ਸਿਰਫ ਕਿੰਨੇ ਰੁਪਏ ਚ?
ਫਿਫਟੀਨ ਹੰਡਰਡ।
ਪੰਦਰਾਂ ਸੌ ਚ। ਮੈਡਮ ਦਾ ਪੰਦਰਾਂ ਸੌ, ਮੇਰਾ ਪੰਦਰਾਂ ਸੌ। ਤੁਸੀਂ ਪੰਦਰਾਂ ਸੌ ਚ ਆ ਕੇ Hydrafacial ਕਰਾ ਸਕਦੇ ਹੋ, ਤੁਹਾਨੂੰ ਤਿੰਨ ਹਜ਼ਾਰ ਪੈਂਤੀ ਸੌ ਖਰਚਣ ਦੀ ਲੋੜ ਨਹੀਂ, ਕਿਉਂਕਿ ਬੜੀਆਂ ਥਾਵਾਂ ਤੇ ਤਿੰਨ ਹਜ਼ਾਰ ਪੈਂਤੀ ਸੌ ਕੀ ਚਾਰ ਹਜ਼ਾਰ ਵੀ ਲਈ ਜਾਂਦੇ।
ਹਾਂਜੀ
ਮਸ਼ੀਨ ਆਹੀ ਹੁੰਦੀ ਹੈ, ਦਿਖਾ ਦਿਓ ਜੀ ਵਿੱਚ, ਬਿਲਕੁਲ ਲੇਟੈਸਟ ਮਸ਼ੀਨ ਹੈ ਇਹਨਾਂ ਕੋਲ। ਮਸ਼ੀਨ ਇਹੀ ਹੁੰਦੀ ਹੈ, ਪਰ ਚਾਰजेस ਕਿੰਨੇ ਆ? ਸਿਰਫ ਪੰਦਰਾਂ ਸੌ। ਅੱਛਾ ਮੈਡਮ, ਜੇ ਕਿਸ ਨੇ ਹੇਅਰ ਦਾ ਕੇ ਆਪਣਾ ਸਟਾਈਲ ਬਣਾਉਣਾ ਹੈ, ਨਵਾਂ ਸਟਾਈਲ ਲੈਣਾ, ਟਰਾਂਸਫਰਮੇਸ਼ਨ ਕਰਾਉਣੀ ਹੈ ਵਾਲਾਂ ਦੀ ਵੀ, ਉਹਦੇ ਤੇ ਵੀ ਕੋਈ ਡਿਸਕਾਊਂਟ ਹੈ?
ਹਾਂਜੀ ਹਾਂਜੀ ਬਿਲਕੁਲ।
ਕਿੰਨਾ? ਇੱਥੇ ਵੀ ਤੀਹ ਪਰਸੈਂਟ ਹੈਗਾ?
ਹਾਂਜੀ ਹਾਂਜੀ ਵੀ
ਦਿਲ ਖੋਲ ਕੇ ਡਿਸਕਾਊਂਟ ਦੇ ਰਹੇ ਆ ਤੁਸੀਂ। ਮਤਲਬ ਪਹਿਲਾਂ ਹੀ ਇਹਨਾਂ ਦੇ ਪ੍ਰਾਈਸ ਨੋਮੀਨਲ ਹੈ, ਤੁਸੀਂ ਇੱਥੇ ਆਓਗੇ ਪ੍ਰਾਈਸ ਨੋਮੀਨਲ ਹੈ। ਜਿਵੇਂ ਇਹਨਾਂ ਨੇ ਕਿਹਾ ਕਿ Hydrafacial ਅਸੀਂ ਸਿਰਫ ਦੋ ਹਜ਼ਾਰ ਚ ਕਰਦੇ ਹਾਂ, ਪ੍ਰਾਈਸ ਪਹਿਲਾਂ ਹੀ ਜੈਨੂਅਨ ਹੈ, ਬਾਕੀਆਂ ਨਾਲੋਂ ਤੁਸੀਂ ਕੰਪੇਅਰ ਕਰੋਗੇ ਬਹੁਤ ਸਸਤਾ ਹੈ, ਨੋਮੀਨਲ ਹੈ, ਅਫੋਰਡੇਬਲ ਹੈ, ਰੇਂਜ ਚ ਆਉਂਦਾ, ਪਰ ਉਹਦੇ ਉੱਤੇ ਵੀ ਇਹਨਾਂ ਨੇ ਕਰਵਾ ਚੌਥ ਕਰਕੇ, ਤਿਉਹਾਰਾਂ ਕਰਕੇ ਡਿਸਕਾਊਂਟ ਲਾਤਾ। ਇੱਧਰ ਕਿਹੜਾ ਸੈਕਸ਼ਨ ਹੈ ਜੀ?
ਹਾਂਜੀ। ਇੱਧਰ ਮੈਨੀਕਿਉਰ ਪੈਡੀਕਿਉਰ।
ਇਹ ਮੈਡਮ ਕਿੰਨੇ ਪਿਆਰ ਨਾਲ ਉਹਨਾਂ ਦੇ ਪੈਰ ਦੇ ਨਹੁੰ ਦੀ ਮਸਾਜ ਹੋ ਰਹੀ ਹੈ, ਮੇਰੀ ਕਰ ਦੂੰਗੇ ਇਦਾਂ ਕਿ ਇਕੱਲੇ ਲੇਡੀਜ਼ ਹੀ ਅਲਾਊਡ ਆ?
ਨਹੀਂ, ਲੇਡੀਜ਼।
ਓਕੇ, ਲੇਡੀਜ਼ ਲਈ ਫੈਸਿਲਿਟੀ ਆ, ਜੈਂਟਸ ਲਈ ਹੈ ਨਹੀਂ। ਸਾਡੇ ਲਈ ਵੀ ਕੋਈ ਬਣਾ ਦਿਓ ਇਦਾਂ ਦਾ ਸਲੂਨ।
ਚਲੋ, ਹੈ ਮਾਰਕੀਟ 'ਚ ਬਹੁਤ।
ਚਲੋ, ਉਹ ਲੱਭੇ ਨਹੀਂ, ਇੱਧਰ ਦਿਖਾ ਦਿਓ ਫਿਰ ਕੀ। ਵਿਜੇ ਜੀ, ਆ ਜਾਓ ਜੀ।
ਇਹ ਪੈਡੀਕਿਉਰ ਹੋ ਰਿਹਾ ਹੈ, ਠੀਕ ਹੈ।
ਜੀ।
ਮਾਰਕੀਟ 'ਚ ਇਹਦਾ ਪ੍ਰਾਈਸ ਪੰਦਰਾਂ ਸੌ ਹੈ ਔਰ ਹਾਂਜੀ, ਪੰਦਰਾਂ ਸੌ ਔਰ ਇੱਥੇ ਹੈ ਹਜ਼ਾਰ, ਠੀਕ ਹੈ।
ਜੇ ਸਰਵਿਸ ਇਹ ਕੋਈ ਲੈਂਦਾ ਬਾਹਰੋਂ? ਠੀਕ ਹੈ ਜੀ।
ਆਫਰ ਲਗਾਈ ਹੋਈ ਹੈ।
ਹੂੰ ਪਰ ਮੇਰੇ ਖਿਆਲ ਮੈਡਮ ਤੁਸੀਂ ਝੂਠ ਬੋਲਤਾ, ਮਾਰਕੀਟ 'ਚ ਪਤਾ ਕਰੀਏ ਦੋ ਹਜ਼ਾਰ ਰੇਟ ਚੱਲਦਾ।
ਹਾਂਜੀ, ਮਤਲਬ ਕਿ ਦੋ ਹਜ਼ਾਰ ਤੋਂ ਅਬਵ ਵੀ ਹੈ, ਵੈਸੇ ਸਾਡੇ ਇੱਥੇ ਇੱਕ ਹਜ਼ਾਰ ਹੈ।
ਹੂੰ ਹੂੰ ਤੁਸੀਂ ਹਜ਼ਾਰ ਕਰਵਾ ਚੌਥ ਕਰਕੇ ਤੇ ਤਿਉਹਾਰਾਂ ਦੇ ਸੀਜ਼ਨ ਕਰਕੇ ਕਰਤਾ।
ਹਾਂਜੀ।
ਦੇਖੋ ਵਿਜੇ, ਕਿੱਦਾਂ ਨਜ਼ਾਰੇ ਦਿਖਾ ਦਿਓ ਸਾਡੀਆਂ ਭੈਣਾਂ ਨੂੰ। ਓਏ ਹੋਏ, ਤੁਸੀਂ ਆਉਂਗੇ, ਸਿਰਫ ਹਜ਼ਾਰ ਰੁਪਇਆ ਖਰਚੋਗੇ ਤੇ ਨਾਲ ਦੀ ਨਾਲ ਦੇਖੋ ਕਿਵੇਂ ਇਹਦੀ ਮਸਾਜ ਹੋ ਰਹੀ ਪੈਰ ਦੇ, ਔਰ ਇੱਧਰ ਨਾਲ ਹੀ ਹਾਈਡਰਾ ਫੇਸ਼ੀਅਲ। ਮਤਲਬ ਬਾਹਰ ਤੁਸੀਂ ਜੇ ਇਹ ਦੋਏ ਸਰਵਿਸਿਜ਼ ਲੈਣੀਆਂ ਤਾਂ ਪੰਜ ਤੋਂ ਛੇ ਹਜ਼ਾਰ ਲੱਗੇਗਾ, ਇੱਥੇ ਹਜ਼ਾਰ ਤੇ ਪੰਦਰਾਂ ਸੌ, ਸਿਰਫ ਪੱਚੀ ਸੌ ਚ ਤੁਹਾਨੂੰ ਦੋਏ ਸਰਵਿਸਿਜ਼ ਮਿਲਣਗੀਆਂ ਔਰ ਮਸ਼ੀਨਸ ਇਹਨਾਂ ਕੋਲ ਪ੍ਰੋਡਕਟ ਜਿਹੜੇ ਆ ਬਿਲਕੁਲ ਲੇਟੈਸਟ ਹੈ। ਮੈਮ, ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਐਂਬੀਐਂਸ ਬਹੁਤ ਖੂਬਸੂਰਤ ਹੈ, ਬਹੁਤ ਸ਼ਾਨਦਾਰ ਹੈ, ਠੰਡਾ ਠੰਡਾ ਮਹਿਸੂਸ ਹੋ ਰਿਹਾ। ਜੇ ਸਾਡੀਆਂ ਭੈਣਾਂ ਸਰਵਿਸਿਜ਼ ਲੈਣ ਆਉਣਗੀਆਂ, ਉਦੋਂ ਵੀ ਮਾਹੌਲ ਇਹੋ ਜਿਹਾ ਹੀ ਹੋਵੇਗਾ?
ਹਾਂਜੀ, ਬਿਲਕੁਲ।
ਕੋਆਪਰੇਟ ਪੂਰਾ ਕਰੋਗੇ?
ਹਾਂਜੀ।
ਡਿਸਕਾਊਂਟ ਜੋ ਔਨ ਕੈਮਰਾ ਕਿਹਾ ਆ, ਜਦੋਂ ਭੈਣਾਂ ਆਣਗੀਆਂ ਉਦੋਂ ਵੀ ਇਹ ਡਿਸਕਾਊਂਟ ਮਿਲੇਗਾ?
ਹਾਂਜੀ, ਬਿਲਕੁਲ।
ਐਦਾਂ ਤਾਂ ਨਹੀਂ ਹੋਊਗਾ ਕਿ ਸਾਨੂੰ ਕੱਲ ਕੱਲ ਨੂੰ ਕੋਈ ਸਾਡੀ ਭੈਣ ਕਾਲ ਕਰਕੇ ਕਹੂਗੀ ਵੀ ਵੀਡੀਓ 'ਚ ਤਾਂ ਅਮਨਪ੍ਰੀਤ ਉਹਨਾਂ ਨੇ ਕਹਿਤਾ ਜੀ ਪੰਦਰਾਂ ਸੌ ਦਾ ਹਾਈਡਰਾ ਫੇਸ਼ੀਅਲ ਆ, ਹਜ਼ਾਰ ਦੀ ਮੈਨੀਕਿਉਰ ਹੈ, ਪਰ ਹੁਣ ਰੇਟ ਵਧਾ ਦਿੱਤਾ?
ਨਹੀਂ ਨਹੀਂ। ਨਹੀਂ ਨਹੀਂ।
ਇਹ ਆਫਰ ਕਦੋਂ ਤੱਕ ਰਹੇਗੀ?
ਕਰਵਾ ਚੌਥ ਤੱਕ।
ਕਰਵਾ ਚੌਥ, ਦੀਵਾਲੀ ਤੱਕ ਕਰ ਦੋ।
ਉਦੋਂ ਹੋਰ ਲੱਗ ਜਾਣਗੇ।
ਅੱਛਾ, ਉਦੋਂ ਹੋਰ ਡਿਸਕਾਊਂਟ ਕਰ ਦੋਗੇ। ਮਤਲਬ ਫਰਸਟ ਕਮ ਫਰਸਟ ਸਰਵਿਸ, ਤੁਸੀਂ ਆ ਸਕਦੇ ਹੋ। ਇੱਕ ਵਾਰੀ ਐਡਰੈਸ ਫਿਰ ਤੋਂ ਕਨਫਰਮ ਕਰ ਦਿਓ ਜੀ।
Railway road, S B I bank ਦੇ ਸਾਹਮਣੇ, ਫਸਟ।
ਬਿਲਕੁਲ ਆਪੋਜ਼ਿਟ ਹੈ ਔਰ ਆਪ ਥੱਲੇ ਜਿਹੜੀ ਪਾਰਕਿੰਗ ਦੀ ਫੈਸਿਲਿਟੀ ਵੀ ਤੁਹਾਨੂੰ ਕਾਫੀ ਮਿਲ ਸਕਦੀ ਹੈ।
ਹਾਂਜੀ। ਹਾਂਜੀ।
ਅੱਛਾ, ਜੇਕਰ ਕੋਈ ਅਪਾਇੰਟਮੈਂਟ ਲੈ ਕੇ ਆਉਣਾ ਚਾਹੁੰਦਾ, ਇਹ ਚਾਹੁੰਦੀ ਸਾਡੀ ਭੈਣ ਕਿ ਮੇਰਾ ਟਾਈਮ ਵੇਸਟ ਨਾ ਹੋਵੇ, ਕਿਉਂਕਿ ਇਸ ਵੀਡੀਓ ਤੋਂ ਬਾਅਦ ਤੁਹਾਡੇ ਸੈਲੂਨ ਵਿੱਚ ਰਸ਼ ਪੈਣ ਵਾਲਾ, ਭੈਣਾਂ ਨੇ ਹੁੰਬ ਹਮਾ ਕੇ ਆਉਣਾ। ਮੈਂ ਇਹ ਤਾਂ ਨਹੀਂ ਕਹਿਣਾ ਕਿ ਟਰਾਲੀਆਂ 'ਚ ਭਰ ਭਰ ਕੇ ਆ ਜਾਣਾ, ਹੁੰਬ ਹਮਾ ਕੇ ਆਉਣਾ, ਸਕੂਟੀਆਂ ਤੇ ਆਉਣਾ। ਜੇ ਕੋਈ ਅਪਾਇੰਟਮੈਂਟ ਲੈ ਕੇ ਆਉਣਾ ਚਾਹੁੰਦਾ ਤਾਂ ਕਾਲ ਕਰਕੇ ਆ ਸਕਦੇ ਆ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਨੰਬਰ ਤੁਹਾਡੀ ਸਕਰੀਨ ਤੇ ਫਲੈਸ਼ ਕਰ ਰਿਹਾ ਜੀ, ਤੁਸੀਂ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ। ਅੱਛਾ, ਜੇਕਰ ਕੋਈ ਮੇਰੀ ਭੈਣ ਮੇਰਾ ਨਾਮ ਲੈ ਕੇ ਆਉਂਦੀ ਆ, ਪੀਬੀ ਬੱਤੀ ਦਾ ਰੈਫਰੈਂਸ ਪਾਉਂਦੀ ਆ, ਫਿਰ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ, ਕਿਉਂਕਿ ਭੈਣਾਂ ਨੂੰ ਬਾਰਗੇਨਿੰਗ ਦੀ ਆਦਤ ਹੁੰਦੀ ਆ।
ਹਾਂਜੀ, ਬਿਲਕੁਲ।
ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਇੱਕ ਵਾਰ ਤੁਸੀਂ ਐਂਬੀਐਂਸ ਚੈੱਕ ਕਰ ਲਓ। ਆਪਾਂ ਹੁਣ ਜ਼ਿਆਦਾ ਡਿਸਟਰਬ ਨਹੀਂ ਕਰਨਾ ਅਮਨਪ੍ਰੀਤ ਉਹਨਾਂ ਨੂੰ। ਤਾਂ ਭੈਣਾਂ ਲਈ ਬਹੁਤ ਅੱਛੀ ਆਫਰ ਹੈ ਜੀ, ਔਰ ਜਿਹੜੀਆਂ ਸਾਡੀਆਂ ਨਿੱਕੀਆਂ ਵੱਡੀਆਂ ਭੈਣਾਂ ਕੋਰਸ ਵੀ ਜੁਆਇਨ ਕਰਨਾ ਚਾਹੁੰਦੀਆਂ, ਉਹਨਾਂ ਲਈ ਵੀ ਬਹੁਤ ਅੱਛੀ ਆਫਰ ਹੈ। ਪੰਜਾਹ ਪਰਸੈਂਟ ਡਿਸਕਾਊਂਟ ਜਿਹੜਾ ਲਵ ਲੁੱਕਸ ਤੁਹਾਨੂੰ ਆਫਰ ਕਰ ਰਿਹਾ ਔਰ ਨਾਲ ਦੀ ਨਾਲ ਮੈਂ ਉਹਨਾਂ ਦੱਸਿਆ ਕਿ ਪ੍ਰੋਡਕਟ ਵੀ ਸਾਰੇ ਇਹੀ ਅਵੇਲੇਬਲ ਕਰਾਉਂਦੇ ਆ। ਤੁਹਾਨੂੰ ਕੋਈ ਡਾਊਟ ਹੁੰਦਾ ਆ ਤਾਂ ਉਹ ਡਾਊਟ ਵੀ ਕਲੀਅਰ ਕਰਦੇ ਔਰ ਸਰਟੀਫਿਕੇਟ ਵੀ ਮਿਲਦਾ, ਉਹ ਵੀ ਮਾਨਤਾ ਪ੍ਰਾਪਤ। ਤਾਂ ਬਹੁਤ ਸਾਰੀਆਂ ਫੈਸਿਲਿਟੀਆਂ, ਬਹੁਤ ਸਾਰੇ ਰਿਸੋਰਸਸ ਇੱਥੇ ਅਵੇਲੇਬਲ ਆ। ਜਿਹੜੀਆਂ ਸਾਡੀਆਂ ਨਿੱਕੀਆਂ ਵੱਡੀਆਂ ਭੈਣਾਂ ਬਿਊਟੀ ਕੋਰਸ ਕੋਈ ਜੁਆਇਨ ਕਰਨਾ ਚਾਹੁੰਦੇ, ਉਹਨਾਂ ਲਈ ਇਹ ਬੈਸਟ ਆਪਸ਼ਨ ਹੈ। ਤੁਸੀਂ Nawanshahr ਰੇਲਵੇ ਰੋਡ ਤੇ S B I bank ਦੇ ਸਾਹਮਣੇ, ਤੁਹਾਡੇ ਸਾਹਮਣੇ ਜਿਹੜੀ ਸਕਰੀਨ ਤੇ ਤਸਵੀਰ ਚੱਲ ਰਹੀ ਹੈ, ਤੁਸੀਂ ਇੱਥੇ ਆ ਕੇ ਕੋਰਸ ਨੂੰ ਅਵੇਲ ਕਰ ਸਕਦੇ ਹੋ ਔਰ ਜਿਹੜੀ ਫੈਸਿਲਿਟੀ ਇਹ ਖਾਸ ਕਰਕੇ ਤਿਉਹਾਰਾਂ ਦੇ ਸੀਜ਼ਨ 'ਚ ਇਹਨਾਂ ਡਿਸਕਾਊਂਟ ਦਿੱਤਾ ਹੈ, ਉਹਨੂੰ ਵੀ ਅਵੇਲ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਗਰ ਤੁਸੀਂ ਲਵ ਲੁੱਕਸ ਤੇ ਜਾ ਚੁੱਕੇ ਹੋ, ਤੁਹਾਨੂੰ ਇਹਨਾਂ ਦੀ ਸਰਵਿਸ ਕਿਹੋ ਜਿਹੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।